ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮੇਸਰੀ ਸੰਧੂਆਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ ਜੀ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ, ਬਾਈ ਦਾ ਦੁੱਧ ਦਾ ਕੰਮ ਆ। ਤੁਸੀਂ ਇਧਰਲੀ ਸਾਈਡ ਤੇ ਵੀ ਪਸ਼ੂ ਦੇਖ ਸਕਦੇ ਹੋ ਤੇ ਇਧਰਲੀ ਸਾਈਡ ਤੇ ਵੀ ਦੇਖ ਸਕਦੇ ਹੋ। ਬਾਕੀ ਬਾਈ ਹੁਣਾਂ ਕੋਲ ਡੈਰੀ ਵੀ ਹੈ ਜੀ। ਇਹਨਾਂ ਚੋਂ ਇੱਕ ਐਨੀਮਲ ਬਾਈ ਉਹਨਾਂ ਨੇ ਵਿਕਾਊ ਕੀਤਾ। ਸਾਰੇ ਐਨੀਮਲ ਚੰਗੇ ਆ, ਚੰਗੇ ਦੁੱਧ ਵਾਲੇ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤੁਹਾਨੂੰ ਨਗ ਪਸੰਦ ਆਊਗਾ ਜੀ।
ਕਿੰਨੇ ਕਿਲੋ ਗਿਆ ਹੁਣ?
ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ। ਹਾਂ, Sukhwinder Singh son of Surinder Singh, Nestle dairy Moga, ਪਿੰਡ ਮੇਸਰੀ ਸੰਧੂਆਂ।
ਠੀਕ ਹੈ ਜੀ। ਆਪਣਾ ਘਰ ਪਿੰਡ 'ਚ ਕਿੱਥੇ ਰਹਿ ਜਾਂਦਾ ਜੀ?
ਆਪਣਾ ਖਖਰਾਣਾ ਰੋਡ ਤੇ ਰਹਿੰਦਾ, ਫਿਰੋਜ਼ਪੁਰ ਖਖਰਾਣਾ ਰੋਡ ਤੇ।
ਖਖਰਾਣਾ ਰੋਡ ਤੇ। ਠੀਕ ਹੈ ਜੀ। ਸੂਆ ਕਿੰਨਵਾਂ ਸੂੰਦੀ ਮੱਝ ਜੀ?
ਇਹ ਚੌਥੇ ਸੂਏ ਸੂਣਾ ਹੁਣ ਇਹਨੇ।
ਅਹ ਸਮਾਂ ਕਿੰਨਾ ਲਊਗੀ ਜੀ?
ਸਮਾਂ ਬਸ ਅੱਜ ਸੂਪੇ, ਸਵੇਰੇ ਸੂਪੇ, ਦੋ ਦਿਨ ਦੇ ਤਿਆਰੀਆਂ ਫੁੱਲ ਲੈਣ ਤੇ।
ਤਿਆਰੀਆਂ 'ਚ ਹੀ ਆ। ਜੇ ਕਈ ਵਾਰ ਪਸ਼ੂ ਜੀ ਲਾ ਜੇ ਤਾਂ ਦੋ ਦਿਨ ਵੱਧ ਵੀ ਲਿਜਾ ਸਕਦਾ।
ਹਾਂ,
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਫੁੱਲ ਗਾਰੰਟੀ ਹੈ, ਸੋਲਾਂ ਕਿਲੋ ਹਾਂ ਚੋਇਆ,
ਚੋਇਆ ਵਾ ਜੀ ਆਪਣਾ। ਠੀਕ ਆ। ਜਿਹੜਾ ਇਹਦੇ ਸੀਮਨ ਲੱਗਿਆ ਉਹਦਾ ਰਿਕਾਰਡ ਮਿਲੂਗਾ ਜੀ ਪ੍ਰੋਪਰ?
ਉਹਦਾ ਰਿਕਾਰਡ ਹੈਗਾ, ਲਿਖਤੀ ਰੂਪ ਚ ਪਿਆ, ਲਿਖਿਆ ਸਾਰਾ ਕੁਝ,
ਲਿਖਤੀ ਰੂਪ 'ਚ ਮਿਲ ਜਾਣਾ ਜੀ, ਲਿਖਿਆ ਪਿਆ ਹੁੰਦਾ। ਠੀਕ ਆ। ਠੰਡੀ ਸੀਲ ਦੇ ਪੂਰੀ ਜੀ?
ਪੂਰੀ ਜਮਾ।
ਤੋੜ ਕੇ ਦਿਖਾ ਦਿਓ ਜੀ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਚੌਥਾ ਜੀ। ਸਮਾਂ ਬਾਈ ਦੱਸਦਾ ਕਿ ਹੈ ਤਿਆਰੀਆਂ 'ਚ ਹੀ ਆ ਜੀ। ਇੱਕ ਦਿਨ ਵੀ ਲਿਜਾ ਸਕਦੀ ਆ, ਦੋ ਦਿਨ ਵੀ ਲਿਜਾ ਸਕਦੀ ਆ। ਤਿਆਰੀ ਕਰਮ ਵਾਲੀ ਸੋਹਣੀ ਕਰਦੀ ਕਰੀ ਫਿਰਦੀ ਆ ਜੀ। ਗੋਲ ਪੈਠ ਪੂੜਾ, ਵਜਨ ਵਜੂਦ ਪੂਰਾ ਚੰਗਾ ਜੀ।
ਹੂੰ
ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ, ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਮਾ ਹੱਥੀ ਚਵਾਈ ਵਾਲਾ।
ਹਾਂ,
ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਮੀਡੀਅਮ ਆ ਜੀ, ਤੇ ਪਰ ਵਜਨ ਵਜੂਦ ਕਰਮ ਵਾਲੀ ਦਾ ਬਹੁਤ ਪੂਰਾ ਚੰਗਾ ਜੀ, ਪੂਰਾ ਸੰਭਿਆ ਪਲਿਆ। ਮੋੜ ਲਿਆਓ ਜੀ। ਥੋੜਾ ਜਿਹਾ ਪਸ਼ੂ ਕੈਮਰੇ ਤੋਂ ਡਰਦਾ ਜੀ। ਥਣਾਂ ਦੀ ਭਾਰ ਪਿੱਛੇ ਦੀ ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ ਆ। ਸੋਲਾਂ ਕਿਲੋ ਇਹਦਾ ਪਿਛਲੇ ਸੂਏ ਦਾ ਰਿਕਾਰਡ ਆ ਜੀ। ਐਤਕੀ ਯਾਰ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਥਣ ਤੁਹਾਨੂੰ ਆਪਾਂ ਨੇੜੇ ਤੋਂ ਚੈੱਕ ਕਰਾ ਦਿੰਦੇ ਆ ਜੀ। ਐ ਟੌਪ ਦਾ ਥਣ ਲੱਗਿਆ ਵਾ ਹੱਥੀ ਚਵਾਈ ਵਾਲਾ। ਜਿਹੜਾ ਇਹਦੇ ਸੀਮਨ ਲੱਗਿਆ ਉਹਦਾ ਬਾਈ ਦੱਸਦਾ ਕਿ ਪ੍ਰੋਪਰ ਰਿਕਾਰਡ ਆਪਾਂ ਨੂੰ ਮਿਲੂਗਾ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ? ਡਿਮਾਂਡ ਕੀ ਰਹਿਣ ਵਾਲੀ ਹੈ?
ਡਿਮਾਂਡ ਇੱਕ ਲੱਖ ਪੰਜਾਹ ਹਜ਼ਾਰ ਰੁਪਏ।
ਹੋ ਜੂ ਮਾੜਾ ਮੋਟਾ ਜੀ।
ਮਾੜੇ ਮੋਟੇ ਦਾ ਸਨਮਾਨ ਸਨਮਾਨ ਕਰਾਂਗੇ। ਸੀਮਨੇ ਦੇ ਲੱਗਾ ਅਭਿਮਨੂ ਦਾ, ਅਭਿਮਨੂ ਦਾ।
ਠੀਕ ਹੈ ਜੀ। ਅਭਿਮਨਿਊ ਦਾ। ਠੀਕ ਆ। ਸੀਮਨ ਇਹਦੇ ਲੱਗਿਆ ਅਭਿਮਨਿਊ ਦਾ ਜੀ। ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਏ ਚ ਬਾਈ ਕਹਿੰਦਾ ਆਪਾਂ ਮਾਣ ਤਾਨ ਕਰ ਦਾਂਗੇ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ। ਧੰਨਵਾਦ।